ਨੀਲੇ ਲਿਫਾਫੇ ਨੂੰ ਦੇਖ ਕੇ ਸਾਰੇ 'ਚ ਡਰ ਦਾ ਮਾਹੌਲ ਬਣ ਗਿਆ ਸੀ, ਸਹਿਮ ਦਾ ਮਾਹੌਲ ਬਣ ਗਿਆ ਸੀਗਾ। ਤੇ ਇਹ ਨੀਲਾ ਲਿਫਾਫਾ ਕਿਸਨੇ ਰੱਖਿਆ ਸੀਗਾ, ਇਸ ਪੂਰੀ ਘਟਨਾ ਦੀ CCTV ਸਾਹਮਣੇ ਆਈ ਆ। ਭਤੀਜੇ ਦੇ ਵੱਲੋਂ ਹੀ ਚਾਚੇ ਦੀ ਦੁਕਾਨ ਤੇ ਇਹ ਲਿਫਾਫਾ ਰਖਵਾਇਆ ਗਿਆ ਸੀਗਾ। ਪੂਰੀ ਸਾਜ਼ਿਸ਼ ਜਿਹੜੀ ਆ ਉਹ ਭਤੀਜੇ ਦੇ ਵੱਲੋਂ ਹੀ ਰਚੀ ਗਈ ਸੀ। ਲੁਧਿਆਣਾ ਦੇ ਇੱਕ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਤੇ ਇੱਕ ਨੀਲਾ ਲਿਫਾਫਾ ਮਿਲਣ ਦੇ ਨਾਲ ਪੂਰਾ ਜਿਹੜਾ ਡਰ ਦਾ ਮਾਹੌਲ ਮਾਰਕੀਟ ਦੇ ਲੋਕਾਂ ਦੇ ਵਿੱਚ ਬਣ ਗਿਆ ਸੀ, ਸਹਿਮ ਦਾ ਮਾਹੌਲ ਬਣ ਗਿਆ ਸੀ। ਪੁਲਿਸ ਨੂੰ ਵੀ ਬੁਲਾਇਆ ਗਿਆ ਸੀ, ਪੂਰੇ ਮਾਮਲੇ ਦੀ ਜਾਂਚ ਜਿਹੜੀ ਕੀਤੀ ਗਈ ਹੈ। ਇਸ ਪੂਰੀ ਘਟਨਾ ਦੀ ਜਿਹੜੀ CCTV ਆ ਹੁਣ ਉਹ ਸਾਹਮਣੇ ਆਈ ਹੈ ਤੇ CCTV ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਇੱਕ ਮੁਲਜ਼ਮ ਜਿਸਨੇ ਸਿਰ ਤੇ ਕੈਪ ਪਾਈ ਹੋਈ ਆ ਅਤੇ ਮਾਸਕ ਲਗਾਇਆ ਹੋਇਆ ਅਤੇ ਉਹ ਨੀਲਾ ਲਿਫਾਫਾ ਲੈ ਕੇ ਦੁਕਾਨ ਦੇ ਅੰਦਰ ਆਉਂਦਾ ਤੇ ਰੱਖ ਕੇ ਜਾਂਦਾ ਹੈ। ਤੇ ਦੱਸਿਆ ਜਾ ਰਿਹਾ ਕਿ ਇੱਕ ਭਤੀਜੇ ਦੇ ਵੱਲੋਂ ਹੀ ਪੂਰੀ ਸਾਜ਼ਿਸ਼ ਜਿਹੜੀ ਆ ਉਹ ਰਚੀ ਗਈ ਆ। ਭਤੀਜੇ ਦੇ ਵੱਲੋਂ ਇਹ ਪੂਰੀ ਘਟਨਾ ਦੀ ਸਾਜ਼ਿਸ਼ ਰਚੀ ਗਈ ਆ ਤੇ ਨੀਲਾ ਪੈਸੇ ਵੀ ਦਿੱਤੇ ਗਏ ਸੀਗੇ, ਉਸ ਮੁਲਜ਼ਮ ਨੂੰ ਪੈਸੇ ਦਿੱਤੇ ਗਏ ਸੀ ਸਾਥੀ ਨੂੰ। ਤਾਂ ਹੁਣ ਪੁਲਿਸ ਨੇ ਭਤੀਜਾ ਅਤੇ ਮੁਲਜ਼ਮ ਦੋਵੇਂ ਹੀ ਗ੍ਰਿਫਤਾਰ ਕਰ ਲਏ ਗਏ ਆ, ਦੋਵੇਂ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਪੂਰੀ ਘਟਨਾ ਦੀ CCTV ਵਿੱਚ ਵੇਖ ਸਕਦੇ ਹੋ ਕਿ ਕਿਵੇਂ ਜਿਸ ਆਰੋਪੀ ਨੂੰ ਪੈਸੇ ਦਿੱਤੇ ਸੀ ਉਹ ਲਿਫਾਫਾ ਰੱਖਣ ਆਉਂਦਾ, ਨੀਲਾ ਲਿਫਾਫਾ ਲੈ ਕੇ ਉਹ ਆਂਦਾ ਤੇ ਉਸਦੇ ਸਿਰ ਤੇ ਕੈਪ ਅਤੇ ਹੱਥ ਦੇ ਵਿੱਚ ਲਿਫਾਫਾ ਫੜਿਆ ਹੁੰਦਾ ਤੇ ਮਾਸਕ ਲਗਾ ਕੇ ਹੀ ਦੁਕਾਨ ਦੇ ਅੰਦਰ ਇਹ ਆਉਂਦਾ, ਅੰਦਰ ਦੁਕਾਨ ਦੇ ਅੰਦਰ ਐਂਟਰੀ ਕਰਦਾ ਅਤੇ ਲਿਫਾਫਾ ਰੱਖ ਕੇ ਉੱਥੋਂ ਚਲਾ ਜਾਂਦਾ। ਤੇ ਜਦੋਂ 3 ਦਿਨ ਬੀਤ ਜਾਂਦੇ ਆ ਤੇ ਫਿਰ ਉਸ ਮਾਰਕੀਟ ਦੇ ਲੋਕ ਜਦੋਂ ਇਹ ਲਿਫਾਫੇ ਨੂੰ ਦੇਖਦੇ ਆ, ਦੁਕਾਨਦਾਰ ਜੋ ਕਿ ਦੁਕਾਨਦਾਰ ਹੁੰਦਾ ਉਸਦੇ ਵੱਲੋਂ ਇਸ ਲਿਫਾਫੇ ਨੂੰ ਦੇਖਿਆ ਜਾਂਦਾ ਕਿ ਕੋਈ ਵੀ ਇਸ ਲਿਫਾਫੇ ਨੂੰ ਲੈਣ ਨਹੀਂ ਆਇਆ, ਤਾਂ ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜਿਹੜਾ ਬਣ ਗਿਆ ਸੀਗਾ, ਇੱਕ ਸਹਿਮ ਜਿਹੜਾ ਸਹਿਮ ਗਏ ਸੀ ਉੱਥੇ ਦੇ ਲੋਕ ਕਿ ਲਿਫਾਫੇ ਦੇ ਵਿੱਚ ਕੀ ਹੋ ਸਕਦਾ। ਜਦੋਂ ਉਹਨਾਂ ਨੇ ਦੇਖਿਆ ਤਾਂ ਲਿਫਾਫੇ ਦੇ ਵਿੱਚ ਪੈਟਰੋਲ, ਤਾਰਾ, ਬੈਟਰੀ, ਇਸ ਤਰ੍ਹਾਂ ਦਾ ਸਮਾਨ ਨਿਕਲਿਆ ਸੀ, ਬੰਬ ਨੁਮਾ ਚੀਜ਼ ਬਣਾਉਣ ਦਾ ਸਮਾਨ ਨਿਕਲਿਆ ਸੀਗਾ। ਤਾਂ ਫਿਰ ਪੁਲਿਸ ਵੱਲੋਂ ਲਗਾਤਾਰ ਇਸ ਤੇ ਜਾਂਚ ਕੀਤੀ ਗਈ ਤੇ ਦੋਵੇਂ ਮੁਲਜ਼ਮ ਜਿਹੜੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਏ ਗਏ ਆ। ਚਾਚੇ ਭਤੀਜਾ ਅਤੇ ਜਿਹੜਾ ਭਤੀਜੇ ਦਾ ਸਾਥੀ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਭਤੀਜੇ ਦੇ ਵੱਲੋਂ ਹੀ ਪੂਰੀ ਸਾਜ਼ਿਸ਼ ਜਿਹੜੀ ਆ ਰਚੀ ਗਈ ਸੀ ਕਿ ਚਾਚੇ ਦੀ ਦੁਕਾਨ ਨੂੰ ਉਡਾਉਣ ਦੀ ਸਾਜ਼ਿਸ਼ ਜਿਹੜੀ ਆ ਭਤੀਜੇ ਦੇ ਵੱਲੋਂ ਰਚੀ ਗਈ ਸੀਗੀ। ਟਾਈਮਰ ਸੈੱਟ ਨਾ ਹੋਣ ਕਾਰਨ ਇਹ ਬਲਾਸਟ ਨਹੀਂ ਹੋਇਆ ਤੇ ਜੇਕਰ ਇਹ ਬਲਾਸਟ ਹੁੰਦਾ ਤਾਂ ਵੱਡਾ ਨੁਕਸਾਨ ਜਿਹੜਾ ਉੱਥੇ ਦੇ ਲੋਕਾਂ ਨੂੰ ਸਹਿਣਾ ਪੈਣਾ ਸੀਗਾ। ਇਸੇ ਨਾਲ ਇਲਾਕੇ ਦੇ ਲੋਕ ਜਿਹੜੇ ਆ ਸਹਿਮ ਗਏ ਸੀ। ਪੁਲਿਸ ਨੇ ਤੁਰੰਤ ਕਾਰਵਾਈ ਕੀਤੀ, ਮੁਸਤੈਦੀ ਦੇ ਨਾਲ ਆਰੋਪੀ ਜਿਹੜੇ ਆ ਦੋਵੇਂ ਪੁਲਿਸ ਤੋਂ ਫੜ ਲਏ ਗਏ ਆ ਤੇ ਇਸ ਘਟਨਾ ਦੀ CCTV ਵੀ ਸਾਹਮਣੇ ਆਈ ਹੈ। CCTV ਦੇ ਵਿੱਚ ਵੇਖ ਸਕਦੇ ਹੋ ਕਿ ਮਾਸਕ ਲਗਾ ਕੇ, ਕੈਪ ਲਗਾ ਕੇ ਦੁਕਾਨ ਦੇ ਅੰਦਰ ਐਂਟਰੀ ਕਰ ਰਿਹਾ। YouTube ਵੀਡੀਓ ਤੋਂ ਦੇਖ ਕੇ ਇਹ ਸਾਰੀ ਜਿਹੜੀ ਆ ਵੀਡੀਓ ਤਿਆਰ ਕੀਤੀ, ਸਮਾਨ ਬੰਬਨੁਮਾ ਜਿਹੜੀ ਆ YouTube ਤੋਂ ਹੀ ਵੀਡੀਓ ਦੇਖ ਕੇ ਬੰਬ ਬਣਾਉਣ ਦਾ ਜਿਹੜੀ ਆ ਸਮਾਨ ਜਿਹੜਾ ਤਿਆਰ ਕੀਤਾ ਗਿਆ ਸੀਗਾ। ਟਾਈਮਰ ਬੰਬ ਰੱਖਿਆ ਗਿਆ ਸੀਗਾ। ਟਾਈਮਰ ਸੈੱਟ ਨਾ ਹੋਣ ਕਾਰਨ ਇਹ ਵੱਡਾ ਬਚਾਅ ਜਿਹੜਾ ਹੋ ਗਿਆ। CCTV ਸਾਹਮਣੇ ਆਈ, ਇਸ ਦੇ ਵਿੱਚ ਲਿਫਾਫਾ ਰੱਖਦਾ ਹੋਇਆ ਸਾਫ਼-ਸਾਫ਼ ਦਿਖਾਈ ਜਿਹੜਾ ਮੁਲਜ਼ਮ ਦੇ ਰਿਹਾ। ਭਤੀਜੇ ਨੂੰ ਅਤੇ ਮੁਲਜ਼ਮ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਨੀਲੇ ਲਿਫਾਫੇ ਨੂੰ ਦੇਖ ਕੇ ਸਾਰੇ 'ਚ ਡਰ ਦਾ ਮਾਹੌਲ ਬਣ ਗਿਆ ਸੀ, ਸਹਿਮ ਦਾ ਮਾਹੌਲ ਬਣ ਗਿਆ ਸੀਗਾ ਤੇ ਇਹ ਨੀਲਾ ਲਿਫਾਫਾ ਕਿਸਨੇ ਰੱਖਿਆ ਸੀਗਾ, ਇਸ ਪੂਰੀ ਘਟਨਾ ਦੀ CCTV ਸਾਹਮਣੇ ਆਈ ਆ। ਭਤੀਜੇ ਦੇ ਵੱਲੋਂ ਹੀ ਚਾਚੇ ਦੀ ਦੁਕਾਨ ਤੇ ਇਹ ਲਿਫਾਫਾ ਰਖਵਾਇਆ ਗਿਆ ਸੀਗਾ। ਪੂਰੀ ਸਾਜ਼ਿਸ਼ ਜਿਹੜੀ ਆ ਉਹ ਭਤੀਜੇ ਦੇ ਵੱਲੋਂ ਹੀ ਰਚੀ ਗਈ ਸੀ। ਲੁਧਿਆਣਾ ਦੇ ਇੱਕ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਤੇ ਇੱਕ ਨੀਲਾ ਲਿਫਾਫਾ ਮਿਲਣ ਦੇ ਨਾਲ ਪੂਰਾ ਜਿਹੜਾ ਡਰ ਦਾ ਮਾਹੌਲ ਮਾਰਕੀਟ ਦੇ ਲੋਕਾਂ ਦੇ ਵਿੱਚ ਬਣ ਗਿਆ ਸੀ, ਸਹਿਮ ਦਾ ਮਾਹੌਲ ਬਣ ਗਿਆ ਸੀ। ਪੁਲਿਸ ਨੂੰ ਵੀ ਬੁਲਾਇਆ ਗਿਆ ਸੀ। ਪੂਰੇ ਮਾਮਲੇ ਦੀ ਜਾਂਚ ਜਿਹੜੀ ਕੀਤੀ ਗਈ ਹੈ। ਇਸ ਪੂਰੀ ਘਟਨਾ ਦੀ ਜਿਹੜੀ CCTV ਆ ਹੁਣ ਉਹ ਸਾਹਮਣੇ ਆਈ ਹੈ ਤੇ CCTV ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਇੱਕ ਮੁਲਜ਼ਮ ਜਿਸਨੇ ਸਿਰ ਤੇ ਕੈਪ ਪਾਈ ਹੋਈ ਆ ਅਤੇ ਮਾਸਕ ਲਗਾਇਆ ਹੋਇਆ ਅਤੇ ਉਹ ਨੀਲਾ ਲਿਫਾਫਾ ਲੈ ਕੇ ਦੁਕਾਨ ਦੇ ਅੰਦਰ ਆਉਂਦਾ ਤੇ ਰੱਖ ਕੇ ਜਾਂਦਾ ਹੈ। ਤੇ ਦੱਸਿਆ ਜਾ ਰਿਹਾ ਕਿ ਇੱਕ ਭਤੀਜੇ ਦੇ ਵੱਲੋਂ ਹੀ ਪੂਰੀ ਸਾਜ਼ਿਸ਼ ਜਿਹੜੀ ਆ ਉਹ ਰਚੀ ਗਈ ਆ। ਭਤੀਜੇ ਦੇ ਵੱਲੋਂ ਇਹ ਪੂਰੀ ਘਟਨਾ ਦੀ ਸਾਜ਼ਿਸ਼ ਰਚੀ ਗਈ ਆ ਤੇ ਨੀਲਾ ਪੈਸੇ ਵੀ ਦਿੱਤੇ ਗਏ ਸੀਗੇ, ਉਸ ਮੁਲਜ਼ਮ ਨੂੰ ਪੈਸੇ ਦਿੱਤੇ ਗਏ ਸੀ ਸਾਥੀ ਨੂੰ। ਤਾਂ ਹੁਣ ਪੁਲਿਸ ਨੇ ਭਤੀਜਾ ਅਤੇ ਮੁਲਜ਼ਮ ਦੋਵੇਂ ਹੀ ਗ੍ਰਿਫਤਾਰ ਕਰ ਲਏ ਗਏ ਆ, ਦੋਵੇਂ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਪੂਰੀ ਘਟਨਾ ਦੀ CCTV ਵਿੱਚ ਵੇਖ ਸਕਦੇ ਹੋ ਕਿ ਕਿਵੇਂ ਜਿਸ ਆਰੋਪੀ ਨੂੰ ਪੈਸੇ ਦਿੱਤੇ ਸੀ ਉਹ ਲਿਫਾਫਾ ਰੱਖਣ ਆਉਂਦਾ, ਨੀਲਾ ਲਿਫਾਫਾ ਲੈ ਕੇ ਉਹ ਆਂਦਾ ਤੇ ਉਸਦੇ ਸਿਰ ਤੇ ਕੈਪ ਅਤੇ ਹੱਥ ਦੇ ਵਿੱਚ ਲਿਫਾਫਾ ਫੜਿਆ ਹੁੰਦਾ ਤੇ ਮਾਸਕ ਲਗਾ ਕੇ ਹੀ ਦੁਕਾਨ ਦੇ ਅੰਦਰ ਇਹ ਆਉਂਦਾ, ਅੰਦਰ ਦੁਕਾਨ ਦੇ ਅੰਦਰ ਐਂਟਰੀ ਕਰਦਾ ਅਤੇ ਲਿਫਾਫਾ ਰੱਖ ਕੇ ਉੱਥੋਂ ਚਲਾ ਜਾਂਦਾ। ਤੇ ਜਦੋਂ 3 ਦਿਨ ਬੀਤ ਜਾਂਦੇ ਆ ਤੇ ਫਿਰ ਉਸ ਮਾਰਕੀਟ ਦੇ ਲੋਕ ਜਦੋਂ ਇਹ ਲਿਫਾਫੇ ਨੂੰ ਦੇਖਦੇ ਆ, ਦੁਕਾਨਦਾਰ ਜੋ ਕਿ ਦੁਕਾਨਦਾਰ ਹੁੰਦਾ ਉਸਦੇ ਵੱਲੋਂ ਇਸ ਲਿਫਾਫੇ ਨੂੰ ਦੇਖਿਆ ਜਾਂਦਾ ਕਿ ਕੋਈ ਵੀ ਇਸ ਲਿਫਾਫੇ ਨੂੰ ਲੈਣ ਨਹੀਂ ਆਇਆ, ਤਾਂ ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜਿਹੜਾ ਬਣ ਗਿਆ ਸੀਗਾ, ਇੱਕ ਸਹਿਮ ਜਿਹੜਾ ਸਹਿਮ ਗਏ ਸੀ ਉੱਥੇ ਦੇ ਲੋਕ ਕਿ ਲਿਫਾਫੇ ਦੇ ਵਿੱਚ ਕੀ ਹੋ ਸਕਦਾ। ਜਦੋਂ ਉਹਨਾਂ ਨੇ ਦੇਖਿਆ ਤਾਂ ਲਿਫਾਫੇ ਦੇ ਵਿੱਚ ਪੈਟਰੋਲ, ਤਾਰਾ, ਬੈਟਰੀ, ਇਸ ਤਰ੍ਹਾਂ ਦਾ ਸਮਾਨ ਨਿਕਲਿਆ ਸੀ, ਬੰਬ ਨੁਮਾ ਚੀਜ਼ ਬਣਾਉਣ ਦਾ ਸਮਾਨ ਨਿਕਲਿਆ ਸੀਗਾ। ਤੇ ਫਿਰ ਪੁਲਿਸ ਵੱਲੋਂ ਲਗਾਤਾਰ ਇਸ ਤੇ ਜਾਂਚ ਕੀਤੀ ਗਈ ਤੇ ਦੋਵੇਂ ਮੁਲਜ਼ਮ ਜਿਹੜੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਏ ਗਏ ਆ। ਚਾਚੇ ਭਤੀਜਾ ਅਤੇ ਜਿਹੜਾ ਭਤੀਜੇ ਦਾ ਸਾਥੀ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਭਤੀਜੇ ਦੇ ਵੱਲੋਂ ਹੀ ਪੂਰੀ ਸਾਜ਼ਿਸ਼ ਜਿਹੜੀ ਆ ਰਚੀ ਗਈ ਸੀ ਕਿ ਚਾਚੇ ਦੀ ਦੁਕਾਨ ਨੂੰ ਉਡਾਉਣ ਦੀ ਸਾਜ਼ਿਸ਼ ਜਿਹੜੀ ਆ ਭਤੀਜੇ ਦੇ ਵੱਲੋਂ ਰਚੀ ਗਈ ਸੀਗੀ। ਟਾਈਮਰ ਸੈੱਟ ਨਾ ਹੋਣ ਕਾਰਨ ਇਹ ਬਲਾਸਟ ਨਹੀਂ ਹੋਇਆ ਤੇ ਜੇਕਰ ਇਹ ਬਲਾਸਟ ਹੁੰਦਾ ਤਾਂ ਵੱਡਾ ਨੁਕਸਾਨ ਜਿਹੜਾ ਉੱਥੇ ਦੇ ਲੋਕਾਂ ਨੂੰ ਸਹਿਣਾ ਪੈਣਾ ਸੀਗਾ। ਇਸੇ ਨਾਲ ਇਲਾਕੇ ਦੇ ਲੋਕ ਜਿਹੜੇ ਆ ਸਹਿਮ ਗਏ ਸੀ। ਪੁਲਿਸ ਨੇ ਤੁਰੰਤ ਕਾਰਵਾਈ ਕੀਤੀ, ਮੁਸਤੈਦੀ ਦੇ ਨਾਲ ਆਰੋਪੀ ਜਿਹੜੇ ਆ ਦੋਵੇਂ ਪੁਲਿਸ ਤੋਂ ਫੜ ਲਏ ਗਏ ਆ ਤੇ ਇਸ ਘਟਨਾ ਦੀ CCTV ਵੀ ਸਾਹਮਣੇ ਆਈ ਹੈ। CCTV ਦੇ ਵਿੱਚ ਵੇਖ ਸਕਦੇ ਹੋ ਕਿ ਮਾਸਕ ਲਗਾ ਕੇ, ਕੈਪ ਲਗਾ ਕੇ ਦੁਕਾਨ ਦੇ ਅੰਦਰ ਐਂਟਰੀ ਕਰ ਰਿਹਾ। ਵੀਡੀਓ ਤੋਂ, YouTube video ਤੋਂ ਦੇਖ ਕੇ ਇਹ ਸਾਰੀ ਜਿਹੜੀ ਆ ਵੀਡੀਓ ਤਿਆਰ ਕੀਤੀ। ਸਮਾਨ ਬੰਬਨੁਮਾ ਜਿਹੜੀ ਆ YouTube ਤੋਂ ਹੀ ਵੀਡੀਓ ਦੇਖ ਕੇ ਬੰਬ ਬਣਾਉਣ ਦਾ ਜਿਹੜੀ ਆ ਸਮਾਨ ਜਿਹੜਾ ਤਿਆਰ ਕੀਤਾ ਗਿਆ ਸੀਗਾ। ਟਾਈਮਰ ਬੰਬ ਰੱਖਿਆ ਗਿਆ ਸੀਗਾ। ਟਾਈਮਰ ਸੈੱਟ ਨਾ ਹੋਣ ਕਾਰਨ ਇਹ ਵੱਡਾ ਬਚਾਅ ਜਿਹੜਾ ਹੋ ਗਿਆ। CCTV ਸਾਹਮਣੇ ਆਈ, ਇਸ ਦੇ ਵਿੱਚ ਲਿਫਾਫਾ ਰੱਖਦਾ ਹੋਇਆ ਸਾਫ਼-ਸਾਫ਼ ਦਿਖਾਈ ਜਿਹੜਾ ਮੁਲਜ਼ਮ ਦੇ ਰਿਹਾ। ਭਤੀਜੇ ਨੂੰ ਅਤੇ ਮੁਲਜ਼ਮ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ।